ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਸਨਕੋਰ ਸਾਲਟ ਯਾਨੀ ਕਿ metribuzin ਪਲੱਸ urea ਦਾ ਰਿਜ਼ਲਟ ਦਿਖਾਵਾਂਗੇ ਜੀ, ਵੀ ਕਿੰਨਾ ਤਗੜਾ ਰਿਜ਼ਲਟ ਹੈ। ਆਹ ਦੇਖ ਲਓ ਜੀ ਤੁਸੀਂ, ਗੁੱਲੀ ਡੰਡੇ ਦਾ ਕੀ ਹਾਲ ਕੀਤਾ metribuzin ਨੇ। ਕਣਕ ਨੂੰ ਇੱਕ ਪਰਸੈਂਟ ਵੀ ਨੁਕਸਾਨ ਨਹੀਂ ਕੀਤਾ ਜੀ ਹਜੇ ਤੱਕ, ਪਰ ਦਵਾਈਆਂ ਵਾਲੇ ਕਹਿੰਦੇ ਨੇ ਵੀ ਕਣਕ ਨੂੰ ਨੁਕਸਾਨ ਹੁੰਦਾ, ਵੀ ਕਣਕ ਨੂੰ ਜੇ ਏਕੜ ਦੇ ਹਿਸਾਬ ਨਾਲ ਦੇਖਿਆ ਜਾਵੇ ਵੀ ਦੋ ਚਾਰ ਕੁਆਂਟਲ ਪਰ ਏਕੜ ਦਾ ਝਾੜ ਘੱਟ ਨਿਕਲਦਾ। ਪਰ ਤੁਸੀਂ ਇਹ ਦੇਖ ਲਓ ਵੀ ਗੁੱਲੀ ਡੰਡਾ ਜਿਹੜਾ ਜਿਹੜੀ ਤਦਾਰ 'ਤੇ ਖੜ੍ਹਾ ਤੀ, ਜੇ ਬਚ ਜਾਂਦਾ, ਕਿਸੇ ਵੀ ਨਦੀਨ ਨਾਸ਼ਕ ਨੇ ਇਹਨੂੰ ਸਪਰੇਅ ਨੇ ਕੰਮ ਨਹੀਂ ਕੀਤਾ ਤੀ। ਪਿਛਲੇ ਸਾਲ ਪੰਜ ਸਪਰੇਆਂ ਕੀਤੀਆਂ ਦੀਆਂ ਜੀ ਇਹਦੇ 'ਤੇ, ਤਾਂ ਵੀ ਇਹ ਨਹੀਂ ਮਰਿਆ ਤੀ ਅਤੇ ਕਣਕ ਦਾ ਝਾੜ ਪੰਦਰਾਂ ਕੁਆਂਟਲ ਰਹਿ ਗਿਆ ਸੀ। ਵੀ ਜੇ ਹੁਣ ਕਣਕ ਬਚਦੀ ਆ, ਨਦੀਨ ਮਰ ਗਿਆ, ਤਾਂ ਵੀਹ ਕੁਆਂਟਲ ਆਰਾਮ ਨਾਲ ਹੋ ਜਾਊਗਾ। ਜੇ ਸਨਕੋਰ ਸਾਲਟ ਆ ਜਿਹੜਾ metribuzin ਇਫੈਕਟ ਕਰੂਗਾ ਵੀ, ਫਿਰ ਕੋਈ ਜ਼ਿਆਦਾ ਇਫੈਕਟ ਨਹੀਂ ਕਰੂਗਾ, ਯਾਨੀ ਕਿ ਗੁੱਲੀ ਡੰਡਾ ਜ਼ਿਆਦਾ ਝਾੜ ਘਟਾਉਂਦਾ ਜੇ ਬਚ ਜਾਵੇ, ਅਤੇ metribuzin ਨਾਲ ਮੈਨੂੰ ਲੱਗਦਾ ਵੀ ਝਾੜ ਨਹੀਂ ਘਟੂਗਾ ਜ਼ਿਆਦਾ, ਜਿਹੜੇ ਹਿਸਾਬ ਨਾਲ ਖੜ੍ਹਾ ਅਤੇ ਜਿਹੜੇ ਹਿਸਾਬ ਨਾਲ ਦਵਾਈ ਨੇ ਕੰਮ ਕੀਤਾ। ਦਵਾਈ ਨੂੰ ਤੁਹਾਨੂੰ ਪਾਉਣ ਦੀ ਵਿਧੀ ਦੱਸੀ ਹੋਈ ਤੀ ਪਹਿਲਾਂ ਵੀ ਵੀਡੀਓ ਰਾਹੀਂ, ਅਤੇ ਦੁਬਾਰੇ ਫੇਰ ਦੱਸ ਦਿੰਦੇ ਹਾਂ। ਦਵਾਈ ਨੂੰ ਪਾਉਣ ਦੀ ਵਿਧੀ ਇਹ ਤੀ ਜੀ, ਪਰ ਏਕੜ ਦੇ ਹਿਸਾਬ ਦੇ ਨਾਲ ਦੋ ਸੌ ਗ੍ਰਾਮ metribuzin ਵਰਤੀ ਗਈ ਤੀ ਜੀ, ਜਿਹਨੂੰ ਸਨਕੋਰ ਸਾਲਟ ਵੀ ਕਹਿ ਦਿੰਦੇ ਨੇ ਅਤੇ ਆਲੂ ਵਾਲੀ ਦਵਾਈ ਵੀ ਕਹਿੰਦੇ ਨੇ। ਅਤੇ ਇੱਕ ਏਕੜ ਦੇ ਵਿੱਚ ਘੱਟੋ ਘੱਟ ਸੱਠ ਕਿੱਲੋ, ਪਚਵੰਜਾ ਤੋਂ ਲੈ ਕੇ ਸੱਠ ਕਿੱਲੋ urea ਵਰਤਿਆ ਗਿਆ ਜੀ। ਅਤੇ ਦੂਹਰੀ ਵਾਰ ਨੂੰ ਆਪਣਾ ਛਿੱਟਾ ਮਾਰਿਆ ਗਿਆ। ਦੂਹਰੀ ਮਾਰ ਦਾ ਮਤਲਬ ਇੱਕ ਹੋਰੀਜ਼ੋਂਟਲ ਪਲੇਨ ਦੇ ਉੱਤੇ ਛਿੱਟਾ ਮਾਰਿਆ ਗਿਆ, ਇੱਕ ਵਰਟੀਕਲ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਇਹ ਕਹਿ ਸਕਦੇ ਹਾਂ ਵੀ ਇੱਕ ਵਾਰ ਲੰਬਾਈ ਦੇ ਤੌਰ 'ਤੇ ਛਿੱਟਾ ਮਾਰੋ ਅਤੇ ਦੂਜੀ ਵਾਰ ਚੌੜਾਈ ਦੇ ਤੌਰ 'ਤੇ ਛਿੱਟਾ ਮਾਰੋ। ਅਤੇ ਤੁਸੀਂ ਰਿਜ਼ਲਟ ਆਪਦੀਆਂ ਅੱਖਾਂ ਨਾਲ ਆਪ ਵੇਖ ਸਕਦੇ ਹੋ। ਜੇ ਮੇਰੇ ਪਿੰਡ ਆ ਕੇ ਵੇਖਣਾ ਤਾਂ ਮੇਰੇ ਪਿੰਡ ਆ ਕੇ ਮੇਰੇ ਖੇਤ ਦੇ ਵਿੱਚ ਰਿਜ਼ਲਟ ਵੇਖ ਸਕਦੇ ਹੋ। ਅਤੇ ਕਣਕ ਨੂੰ ਇੱਕ ਵੀ ਪਰਸੈਂਟ ਇਫੈਕਟ ਨਹੀਂ ਕੀਤਾ ਹੋਇਆ ਹਜੇ ਤੱਕ। ਗੁੱਲੀ ਡੰਡਾ ਖਤਮ ਕੀਤਾ ਪਿਆ ਜੜ੍ਹ ਤੋਂ। ਜਿਹੜਾ ਆਹ ਗੁੱਲੀ ਡੰਡਾ ਤੁਹਾਨੂੰ ਮਰਿਆ ਹੋਇਆ ਦਿਖਾਈ ਦੇ ਰਿਹਾ, ਇਹਦਾ ਵਜੂਦ ਪਰਾਲੀ ਬਣ ਜਾਣੀ ਆ ਜੀ ਹਫ਼ਤੇ ਕੁ ਤੱਕ, ਕਿਉਂਕਿ ਪਹਿਲਾਂ ਜਿਹੜੇ ਮੇਰੇ ਖੇਤ ਦੀ ਉਹ ਖੇਤਾਂ ਦੇ ਵਿੱਚ ਵੀ ਇਸੇ ਤਰ੍ਹਾਂ ਸੀ ਅਤੇ ਉਹਦਾ ਪਰਾਲੀ ਬਣ ਗਈ। ਆਹ ਦੇਖ ਲਓ, ਪਰਾਲੀ ਬਣੀ ਹੋਈ ਵੀ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ। ਆਹ ਦੇਖੋ ਹੁਣ ਆਹ ਬੂਟਾ ਲੈ, ਕੁਛ ਵੀ ਨਹੀਂ, ਨਾ ਜਾੜਾ ਨਾ ਤਣਾ, ਕੁਛ ਵੀ ਨਹੀਂ, ਵਜੂਦ ਖਤਮ ਕਰ ਦਿੰਦੀ ਹੈ ਜੀ ਇਹ। ਬਹੁਤ ਵਧੀਆ ਦਵਾਈ ਹੈ, ਪਾਉਣ ਦਾ ਸੁਚੱਜਾ ਢੰਗ ਵਰਤੋ ਜੇ ਇਹ ਦਵਾਈ ਤੋਂ ਰਿਜ਼ਲਟ ਲੈਣਾ, ਨਹੀਂ ਇਹ ਦਵਾਈ ਕਣਕ ਨੂੰ ਵੀ ਬ ਬੁਰਾ ਪ੍ਰਭਾਵ ਦਿਖਾ ਦੇਵੇਗੀ। ਤੁਸੀਂ ਇਹ ਹਿਸਾਬ ਲਾ ਲਓ ਵੀ ਪਾਉਣ ਦੇ ਪ੍ਰਤੀ ਛਿੱਟਾ ਮਾਰਨ ਵਾਲਾ ਬੰਦਾ ਵੀ ਪੂਰਾ ਟ੍ਰੇਨਡ ਚਾਹੀਦਾ ਅਤੇ ਡਰ ਕੇ ਛਿੱਟਾ ਮਾਰਨਾ, ਦੋ ਪਾਸੇ ਨੂੰ ਛਿੱਟਾ ਮਾਰਨਾ, ਲੰਬਾਈ ਅਤੇ ਚੌੜਾਈ ਦੇ।
ਦੋ ਪਾਸੇ ਨੂੰ ਸਿੱਟਾ। ਅਤੇ ਡੋਜ਼ ਨੂੰ ਮਿਸਅੰਡਰਸਟੈਂਡਿੰਗ ਬਿਲਕੁਲ ਵੀ ਨਾ ਕਰਿਓ, ਦੋ ਸੌ ਗ੍ਰਾਮ ਡੋਜ਼ ਵਰਤਣੀ ਆ। ਪਹਿਲਾ ਪਾਣੀ ਲੱਗਣ ਤੋਂ ਬਾਅਦ ਜਦੋਂ ਪੈਰ ਨੂੰ ਮਿੱਟੀ ਨਾ ਲੱਗਦੀ ਹੋਵੇ ਜਾਂ ਮਾੜੀ ਮੋਟੀ ਕਿਤੇ ਕਿਤੇ ਮਿੱਟੀ ਲੱਗਦੀ ਹੋਵੇ, ਉਨੀ ਕੁ ਗਿੱਲ ਦੇ ਵਿੱਚ ਛਿੱਟਾ ਮਾਰੋ। ਜ਼ਿਆਦਾ ਖੜ੍ਹੇ ਪਾਣੀ ਦੇ ਵਿੱਚ ਛਿੱਟਾ ਮਾਰੋਗੇ, ਕਣਕ ਦਾ ਨੁਕਸਾਨ ਕਰ ਸਕਦੀ ਹੈ। ਜੇ ਕਿਸੇ ਮੇਰੇ ਵੀਰ ਨੇ ਮਾਰਿਆ ਹੋਵੇ ਤਾਂ ਉਹਦੇ ਬਾਰੇ ਉਹ ਉਸ ਵੀਰ ਨੂੰ ਪੁੱਛੋ ਤੁਸੀਂ ਤੇ ਵੀ ਕੀ ਤਜਰਬਾ ਖੜ੍ਹੇ ਪਾਣੀ ਵਾਲਾ। ਮੇਰੇ ਲਵੇ ਕੋਈ ਤਜਰਬਾ ਨਹੀਂ, ਨਾ ਅਸੀਂ ਨੇ ਕਰਿਆ। ਅਸੀਂ ਤਾਂ ਡਰਦੇ ਡਰਦੇ ਨੇ ਇਸ ਵਾਰ ਪਹਿਲੀ ਵਾਰ ਇਹ ਦਵਾਈ ਵਰਤੀ ਹੈ। ਅਤੇ ਆਹ ਦੇਖ ਲਓ, ਇੰਨਾ ਪਰਾਲ ਬਣਨਾ ਕਿਸੇ ਹੋਰ ਦਵਾਈ ਨਾਲ ਨਾਮੁਮਕਿਨ ਸੀ। ਪਿਛਲੇ ਸਾਲ ਪੰਜ ਸਪਰੇਆਂ ਕਰੀਆਂ, ਐਗਜ਼ੀਅਲ ਦੇ ਨਾਲ ਟੋਪਿਕ ਰਲਾ ਕੇ ਕਰੀ, ਟੋਪਿਕ ਦੇ ਨਾਲ ਲੀਡਰ ਲਾ ਕੇ ਕਰੀ, ਐਟਲਾਂਟਸ ਦੇ ਨਾਲ ਟੋਪਿਕ ਰਲਾ ਕੇ ਕਰੀ, ਟੂ ਫੋਰ ਡੀ ਦੇ ਨਾਲ ਟੋਪਿਕ ਆਈਸੋ ਸਾਰਾ ਕੁਛ ਰਲਾ ਕੇ ਕਰਿਆ, ਕੁਝ ਵੀ ਨਹੀਂ ਹੋਇਆ। ਡੰਡੀ ਵਾਲੇ ਪੰਪ ਨਾਲ ਸਪਰੇਅ ਕਰੋ, ਉਹ ਵੀ ਕਰਕੇ ਦੇਖੀ, ਤਾਂ ਵੀ ਨਹੀਂ ਕੁਝ ਹੋਇਆ। ਆਹ ਦੇਖ ਲਓ, ਇੰਨਾ ਇੰਨਾ ਕੁ ਪੈਰ ਦੀਆਂ ਨਿਸ਼ਾਨ ਦਿਖਦੇ ਨੇ ਤੁਹਾਨੂੰ, ਇੰਨਾ ਇੰਨਾ ਕਿ ਪੈਰ ਇੱਥੇ ਕਿਆਰੇ ਦਾ ਐਂਡਾ ਨਾ ਆਪਣਾ, ਦੇਖੋ ਨਾਲ ਪਹਾ ਜਾਂਦਾ। ਇੱਧਰ ਕਿਆਰੇ ਦਾ ਐਂਡਾ, ਇੱਧਰ ਕਿਆਰੇ ਦੇ ਮੁੱਢ ਨੇ, ਉਹ ਤੀ ਕਿਆਰੇ ਦੇ ਮੁੱਢ ਜਿੱਥੇ ਉਹ ਸਪੈਦੇ ਵਾਲੀ ਵੱਟ ਦਿਖਦੀ ਆ ਆਪਣੀ, ਉਹ ਸਪੈਦੇ ਵਾਲੀ ਵੱਟ ਕੋਲੇ ਕਿਆਰੇ ਦਾ ਮੁੱਢ ਆ ਅਤੇ ਇੱਧਰ ਕਿਆਰੇ ਦਾ ਐਂਡਾ। ਇਸ ਕਰਕੇ ਇੱਥੇ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਖੜ੍ਹ ਗਿਆ ਸੀ, ਇਸ ਕਰਕੇ ਇੱਥੇ ਪੈਰ ਜ਼ਿਆਦਾ ਖੁੱਭਦਾ ਤੀ ਅਤੇ ਬਾਕੀ ਮੂਹਰੇ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਸੀ। ਤੁਸੀਂ ਆਪ ਰਿਜ਼ਲਟ ਆਪਦੀ ਅੱਖੀਂ ਵੇਖ ਸਕਦੇ ਹੋ। ਜੇ ਕਿਸੇ ਮੇਰੇ ਵੀਰ ਦਾ ਸਨਕੋਰ ਸਾਲਟ ਜਾਂ ਸਨਕੋਰ ਬਾਏ ਨੇਮ ਨੂੰ ਯੂਰੀਆ ਦੇ ਵਿੱਚ ਰਲਾਉਣ ਬਾਰੇ ਕੋਈ ਸਵਾਲ ਹੋਵੇ, ਅਤੇ ਝਾੜ ਦੀ ਮੈਂ ਤੁਹਾਨੂੰ ਗਾਰੰਟੀ ਨਹੀਂ ਲੈਂਦਾ ਕਿਉਂਕਿ ਮੇਰਾ ਪਹਿਲੇ ਸਾਲ ਤਜਰਬਾ ਇਹ, ਪਰ ਅਸੀਂ ਇਹ ਕਹਿ ਰਹੇ ਹਾਂ ਵੀ ਜਿਹੜੇ ਹਿਸਾਬ ਨਾਲ ਨਦੀਨ ਸਾਡੇ ਖੇਤ ਵਿੱਚ ਹੈ, ਸਾਡਾ ਝਾੜ ਪੰਦਰਾਂ ਕੁਆਂਟਲ ਤੋਂ ਥੱਲੇ ਥੱਲੇ ਰਹਿਣਾ ਦੀ ਪਰ ਏਕੜ ਦਾ, ਪਰ ਹੁਣ ਸਾਨੂੰ ਉਮੀਦ ਆ ਵੀ ਇਹ ਵੀਹ ਕੁ ਕੁਆਂਟਲ ਤਾਂ ਫਿਰ ਵੀ ਹੋ ਜਾਊਗੀ, ਕਿੰਨਾ ਕੁ ਵੀ ਮਾੜਾ ਪ੍ਰਭਾਵ ਪਊਗਾ। ਪਰ ਸਾਡੀ ਕਣਕ ਹਜੇ ਤੁਹਾਨੂੰ ਜੇ ਦੱਸੀਏ ਇੱਕ ਮਹੀਨੇ ਦੀ ਹੋਈ ਹੈ ਜੀ, ਮਹੀਨੇ ਤੋਂ ਜਾਣੀ ਕਿ ਪੰਜ ਕੁ ਦਿਨ ਉੱਤੇ ਹੋਈ ਆ ਇਹ, ਵੀਹ ਇੱਕੀ ਤਰੀਕ ਦੀ ਬਜਾਂਦ ਹੈ, ਅੱਜ ਤੀਹ ਤਰੀਕ ਹੋ ਗਈ ਬਾਰ੍ਹਵੇਂ ਮਹੀਨੇ ਦੀ, ਦਸ ਦਿਨ ਉੱਪਰ ਹੋ ਗਈ, ਇੱਕ ਮਹੀਨਾ ਦਸ ਦਿਨ ਦੀ ਹੋ ਗਈ। ਬਹੁਤ ਛੋਟੀ ਕਣਕ ਹੈ, ਫਿਰ ਵੀ ਕੋਈ ਕਣਕ ਨੂੰ ਇਫੈਕਟ ਨਹੀਂ ਕੀਤਾ ਅਤੇ ਥੋੜ੍ਹਾ ਜਿਹਾ ਪਾਣੀ ਖੜ੍ਹਨ ਕਰਕੇ ਜੋ ਮਾੜਾ ਪ੍ਰਭਾਵ ਪਿਆ ਟੂਸੇ ਪੀਲੇ ਹੋਣ ਕਰਕੇ ਉਹ ਹੋਇਆ, ਹੋਰ ਕੁਛ ਵੀ ਨਹੀਂ ਹੋਇਆ। ਦੂਸਰੇ ਦੂਸਰੇ ਖੇਤਾਂ ਦੇ ਵਿੱਚ ਇਹ ਪ੍ਰੋਬਲਮ ਨਹੀਂ ਵੀ ਨਹੀਂ ਆਈ। ਤੁਸੀਂ ਰਿਜ਼ਲਟ ਆਪ ਦੇਖ ਸਕਦੇ ਹੋ। ਕੋਈ ਵੀ ਹੋਰ ਸਵਾਲ ਹੋਵੇ, ਜਵਾਬ ਦੇਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਪੁੱਛ ਸਕਦੇ ਹੋ। ਆਹ ਦੇਖ ਲਓ ਜੀ ਰਿਜ਼ਲਟ ਕਿੰਨਾ ਤਕੜਾ, ਸਾਰੇ ਖੇਤ ਵਿੱਚ ਇਹੀ ਹਾਲ ਕੀਤਾ। ਧੰਨਵਾਦ ਜੀ।